ਅੱਜ ਮੱਸਿਆ ਸੀ, ਆਪਾਂ ਮਾਲਪੂੜੇ ਤਿਆਰ ਕੀਤੇ ਤੇ ਆਹ ਆਪਣਾ ਗੁੜ ਪਾਇਆ, ਬਿਲਕੁਲ ਸਾਫ਼ ਸੀਗਾ ਗੁੜ, ਤੇ ਆਟਾ ਛਾਣ ਕੇ ਪਾਇਆ, ਨਾਲ ਖੀਰ ਬਣਾ ਲਈ ਆਪਾਂ। ਮੱਸਿਆ ਸੀ ਅੱਜ। ਤੇ ਆਪਾਂ ਪਾਣੀ ਥੋੜ੍ਹਾ ਗਰਮ ਕਰਕੇ ਪਾਉਣਾ, ਪਿਘਲ ਜਾਂਦਾ ਗੁੜ ਜਲਦੀ ਜਲਦੀ। ਤੇ ਆਹ ਆਪਾਂ ਪਿੱਪਲ ਪੱਤਾ ਲਿਆ ਹੈ, ਤੁਹਾਨੂੰ ਪਤਾ ਪਹਿਲਾਂ ਪਿੱਪਲ ਪੱਤਾ ਹੀ ਚੱਲਦਾ ਸੀ ਪੂੜਾ ਬਣਾਉਣ ਵਾਸਤੇ। ਤੇ ਆਪਾਂ ਪਾਤਾ ਆਟਾ ਤੇ ਆਹ ਬਣ ਗਿਆ ਬਾਕਸ ਪੂੜਾ ਥੱਲਣ ਵਾਲਾ। ਦੇਖੋ, ਇਸ ਤਰ੍ਹਾਂ ਬਣਾਉਣਾ ਹੁੰਦਾ ਹੈ, ਠੀਕ ਹੈ, ਪਿੱਪਲ ਪੱਤਾ। ਤੇ ਆਪਣਾ ਘੋਲ ਆ ਬਣ ਗਿਆ ਪੂੜੇ ਵਾਲਾ। ਤੇ ਆਪਾਂ ਉੱਪਰ ਪਾਉਣਾ ਦੇਸੀ ਘਿਓ। ਦੇਸੀ ਘਿਓ ਦਾ ਕਹਿੰਦੇ ਮਾਲਪੂੜਾ। ਤੇ ਆਪਾਂ ਮਾਲਪੂੜੇ ਅੱਜ ਤਿਆਰ ਕਰਨੇ। ਦੇਖਿਓ ਤੁਸੀਂ, ਇਹਨੂੰ ਚੰਗੀ ਤਰ੍ਹਾਂ ਆਪਾਂ ਖਿਲਾਰ ਦੇਣਾ। ਪਤਲੇ ਪਤਲੇ ਅੱਛੇ ਲੱਗਦੇ ਆ, ਪਤਲੇ ਪਤਲੇ ਨਾ ਕਰਾਰੇ ਬਣਦੇ ਆ। ਆਟਾ ਜਿਹਾ ਨਹੀਂ ਦਿਲ ਕਰਦਾ ਖਾਣ ਨੂੰ। ਜਿੰਨਾ ਪਤਲਾ ਹੋਊਗਾ ਮਾਲਪੂੜਾ, ਓਨਾ ਵਧੀਆ ਰਹੂਗਾ। ਤੇ ਆਹ ਲਓ, ਆਪਾਂ ਤਿਆਰ ਕਰਤਾ ਤੇ ਖਾਓ ਤੁਸੀਂ ਬਣਾ ਕੇ।